ਰੋਡ ਐਕਸੀਡੈਂਟ ਹੋਇਆ ਸੀ ਉੱਨੀ ਸੱਤ ਦੋ ਹਜ਼ਾਰ ਪੱਚੀ ਨੂੰ। ਫਿਰ ਉਹਨੂੰ ਪੀਜੀਆਈ ਲਿਆਂਦਾ ਗਿਆ, ਲੇਕਿਨ ਪੁਲਿਸ ਵਗੈਰਾ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਸਾਨੂੰ ਸੋਸ਼ਲ ਮੀਡੀਆ ਤੋਂ ਲੋਕਾਂ ਨੂੰ ਪਤਾ ਚੱਲਿਆ ਵੀ ਇਹਦਾ ਐਕਸੀਡੈਂਟ ਹੋ ਗਿਆ। ਅਸੀਂ ਲੱਭਦੇ ਲੱਭਦੇ ਇੱਥੇ ਪੀਜੀਆਈ ਆਏ। ਜਦੋਂ ਆਏ ਤਾਂ ਆਪਰੇਸ਼ਨ ਹੋ ਚੁੱਕਿਆ ਸੀ ਦਿਮਾਗ ਦਾ। ਸਾਰੇ ਫੋਨ ਨੰਬਰ, ਸਾਰੇ address, Aadhaar card, PAN card, Ayushman card, driving licence, ਸਭ ਕੁਛ ਉਹਦੇ ਬੈਗ 'ਚ ਸੀਗਾ। ਟੈਟੂ ਮਸ਼ੀਨ ਸੀਗੀ। ਉਸ ਤੋਂ ਬਾਅਦ ਜੀ ਬਾਵਜੂਦ ਵੀ ਉਹਨਾਂ ਨੇ ਸਾਨੂੰ ਫੋਨ ਵੀ ਸੀਗਾ, ਫਿਰ ਵੀ ਨਹੀਂ ਸਾਨੂੰ ਦੱਸਿਆ ਉਹਨਾਂ ਨੇ। ਫੁੱਟਬਾਲ ਦਾ ਨੈਸ਼ਨਲ ਪਲੇਅਰ ਸੀਗਾ, ਟੈਟੂ ਆਰਟਿਸਟ ਸੀਗਾ ਬਹੁਤ ਅੱਛਾ, ਔਰ ਮਾਰੂਤੀ ਸੁਜ਼ੂਕੀ ਜੋਬ ਕਰਦਾ ਸੀਗਾ। ਸਾਡੀ ਸਾਰੀ ਡੈਥ ਇੱਦਾਂ ਹੀ ਹੋਈ ਹੈ ਸਾਰੀ ਫੈਮਿਲੀ ਦੀ, ਮੇਰੇ ਮਦਰ ਫਾਦਰ ਦੀ, ਸੱਸ ਸਹੁਰੇ ਦੀ, ਦੇਵਰ ਜੇਠ ਦੀ, ਮੇਰੇ ਬ੍ਰਦਰ ਦੀ, ਸਿਸਟਰ ਦੀ, ਸਾਰੇ ਬਿਮਾਰੀ ਤੋਂ ਰਹਿਤ ਹੀ ਹੋ ਕੇ ਮਰੇ ਹੈ। ਸੱਸ ਮਾਂ ਮੇਰੇ ਦਾ ਉੱਪਰ ਛੱਤ ਗਿਰ ਗਈ, ਉਹਦੇ ਨੀਚੇ ਆ ਕੇ ਮਰ ਗਏ ਸੀਗੇ। ढाई तीन बजे हमारी रोज़ नींद खुल जाती है, बस उसी को याद करते रहते, उसकी वीडियो देखते रहते हैं, उसी के ख्याल आते रहते।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅਸੀਂ ਪੀਜੀਆਈ ਦੇ ਐਡਵਾਂਸ ਆਈ ਡੋਨੇ ਜਿਹੜਾ ਡਿਪਾਰਟਮੈਂਟ ਹੈਗਾ, ਅ, ਉਹਦੇ 'ਚ ਬੈਠੇ ਹਾਂ। ਅ, ਅੱਜ ਇੱਥੇ ਆਈ ਡੋਨੇਸ਼ਨ ਦੇ ਬਾਰੇ ਗੱਲਬਾਤ ਕੀਤੀ ਗਈ ਹੈ, ਪਰ ਇੱਕ ਐਸਾ ਪਰਿਵਾਰ ਆਇਆ ਹੋਇਆ ਜਿਨ੍ਹਾਂ ਨੇ ਆਪਣਾ ਬੇਟਾ ਖੋ ਦਿੱਤਾ ਔਰ ਉਹਦੇ ਬਾਅਦ ਆਈ ਡੋਨੇਸ਼ਨ ਜਿਹੜੀ ਹੈ ਉਹਨਾਂ ਨੇ ਕੀਤੀ ਹੈਗੀ ਹੈ ਤਾਂ ਕਿ ਅੱਖਾਂ ਜਿਹੜੀਆਂ ਉਹ ਰੌਸ਼ਨੀ ਜਿਹੜੀ ਹੈ ਉਹ ਕਿਸੇ ਹੋਰ ਦੇ ਕੰਮ ਆ ਸਕੇ। ਅੰਕੁਸ਼ ਨਾਮ ਹੈਗਾ ਹੈ, ਅ, ਬੱਚੇ ਦਾ, ਉਹਨਾਂ ਦੇ ਮਦਰ ਨੇ ਅੰਕੁਸ਼ ਔਰ ਇਹ ਉਹਨਾਂ ਦੇ ਮਦਰ ਨੇ। ਤੇ ਅ, ਤੁਹਾਡਾ ਕੀ ਨਾਮ ਹੈ?
ਚੰਚਲ ਰਾਣੀ।
ਅ, ਕਿਸ ਤਰ੍ਹਾਂ ਹੋਇਆ ਸੀ, ਕੀ ਸਾਰਾ ਕੁਝ ਕੀ ਹੋਇਆ ਸੀ, ਮਤਲਬ ਅ, ਕਿਵੇਂ ਅ, ਬੇਟੇ ਦਾ ਕੀ ਐਕਸੀਡੈਂਟ ਹੋਇਆ ਸੀ, ਕੀ ਹੋਇਆ ਸੀ?
ਰੋਡ ਐਕਸੀਡੈਂਟ ਹੋਇਆ ਸੀ ਉੱਨੀ ਸੱਤ ਦੋ ਹਜ਼ਾਰ ਪੱਚੀ ਨੂੰ। ਫਿਰ ਉਹਨੂੰ ਪੀਜੀਆਈ ਲਿਆਂਦਾ ਗਿਆ, ਲੇਕਿਨ ਪੁਲਿਸ ਵਗੈਰਾ ਨੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਸਾਨੂੰ ਸੋਸ਼ਲ ਮੀਡੀਆ ਤੋਂ ਲੋਕਾਂ ਨੂੰ ਪਤਾ ਚੱਲਿਆ ਵੀ ਇਹਦਾ ਐਕਸੀਡੈਂਟ ਹੋ ਗਿਆ। ਅਸੀਂ ਲੱਭਦੇ ਲੱਭਦੇ ਇੱਥੇ ਪੀਜੀਆਈ ਆਏ। ਜਦੋਂ ਆਏ ਤਾਂ ਆਪਰੇਸ਼ਨ ਹੋ ਚੁੱਕਿਆ ਸੀ ਦਿਮਾਗ ਦਾ, ਲੇਕਿਨ ਇਹ ਕੋਮਾ 'ਚ ਸੀਗਾ। ਉੱਨੀ ਸੱਤ ਤੋਂ ਲੈ ਕੇ ਉੱਨੀ ਅੱਠ ਤੱਕ ਇਹਨੂੰ ਹੋਸ਼ ਨਹੀਂ ਆਇਆ। ਇਹਦਾ ਲਾਸਟ ਇਹਨੂੰ ਇੱਥੇ ਐਮਰਜੈਂਸੀ 'ਚ ਐਡਮਿਟ ਕੀਤਾ ਅਤੇ ਉਦੋਂ ਇਹਦੀ ਕੰਡੀਸ਼ਨ ਜ਼ਿਆਦਾ ਖਰਾਬ ਸੀਗੀ, ਤਾਂ ਉਦੋਂ ਇਹਦੇ ਪ੍ਰਾਣ ਨਿਕਲ ਗਏ ਉੱਥੇ।
ਕਿੰਨੇ ਸਾਲ ਦਾ ਸੀਗਾ?
ਅਠਾਈ ਸਾਲ ਦਾ।
ਹੋਰ ਤੁਹਾਡੇ ਕਿੰਨੇ ਕੁ ਬੱਚੇ ਆ ਜਾਂ ਇੱਕ ਪਰਿਵਾਰ ਕੀ ਕਰਦੇ, ਕੀ ਤੁਸੀਂ ਕੀ ਪਰਿਵਾਰ ਕਰਦੇ? ਉਹ ਕੀ ਕਰਦਾ ਸੀ, ਪੜ੍ਹਦਾ ਸੀ, ਕੋਈ ਕੰਮ ਬਿਜ਼ਨਸ ਕਰਦਾ ਸੀ?
ਫੁੱਟਬਾਲ ਦਾ ਨੈਸ਼ਨਲ ਪਲੇਅਰ ਸੀਗਾ, ਟੈਟੂ ਆਰਟਿਸਟ ਸੀਗਾ ਬਹੁਤ ਅੱਛਾ, ਔਰ ਮਾਰੂਤੀ ਸੁਜ਼ੂਕੀ ਜੋਬ ਕਰਦਾ ਸੀਗਾ, ਜਿਹਦਾ ਘਰ ਦਾ ਖਰਚਾ ਸਾਡਾ ਕੁਛ ਪਰਸੈਂਟ ਇਹਦੀ ਵਜ੍ਹਾ ਨਾਲ ਵੀ ਚੱਲਦਾ ਸੀਗਾ। ਬਟ ਇਹਦੇ ਐਕਸੀਡੈਂਟ ਤੋਂ ਬਾਅਦ ਮੁਸ਼ਕਿਲ ਹੈ। ਵੱਡਾ ਬੇਟਾ ਥੋੜ੍ਹਾ ਜਿਹਾ ਮੇਰਾ ਹੈਂਡੀਕੈਪਟ ਹੈ ਰਾਈਟ ਹੈਂਡ ਤੋਂ। ਦੂਸਰੇ ਨੰਬਰ ਵਾਲੇ ਦਾ ਇੱਥੇ ਇਲਾਜ ਚੱਲ ਰਿਹਾ ਡੀ ਟੀ ਸੀ 'ਚ, ਸਾਈਕੋ ਹੈ, ਮਾਈਂਡ ਦਾ ਥੋੜ੍ਹਾ ਮੈਂਟਲੀ ਪ੍ਰੋਬਲਮ ਹੈ ਉਹਨੂੰ, ਉਹਦਾ ਇਲਾਜ ਵੀ ਇੱਥੇ ਚੱਲ ਰਿਹਾ ਪੀ ਜੀ ਆਈ ਤੋਂ।
ਇਹ ਥੋੜ੍ਹਾ ਜਿਹਾ ਘਰ ਕਮਾਈ ਦਾ ਥੋੜ੍ਹਾ ਜਿਹਾ ਸਾਧਨ ਸੀਗਾ, ਪਰ ਇਹਦਾ ਹੀ ਡੈਥ ਹੋ ਗਈ ਇਹਦੀ।
ਫਿਰ ਫਿਰ ਆਈ ਡੋਨੇਸ਼ਨ ਦਾ ਅੱਜ ਤੁਹਾਨੂੰ ਸਰਟੀਫਿਕੇਟ ਦਿੱਤਾ ਇੱਥੇ ਜਿਹੜੇ ਆਈ ਸੈਂਟਰ ਵਾਲੇ ਨੇ ਇੱਥੇ ਪੀਜੀਆਈ ਵਾਲੇ, ਤੁਸੀਂ ਕਿੱਦਾਂ ਸੋਚਿਆ? ਮਤਲਬ ਉਸ ਤਰ੍ਹਾਂ ਦੀ ਇੰਨਾ ਜਵਾਨ ਬੱਚਾ ਹੱਥੋਂ ਚਲੇ ਜਾਏ, ਬੰਦਾ ਸੋਚ ਵੀ ਨਹੀਂ ਸਕਦਾ ਹੈਗਾ।
ਦੇਖੋ, ਪਤਾ ਤਾਂ ਦੇਖੋ ਕਿਸੇ ਦਾ ਵੀ ਨਹੀਂ ਹੁੰਦਾ ਹੈ ਨਾ, ਲੇਕਿਨ ਅਸੀਂ ਫੈਮਿਲੀ 'ਚ ਬੈਠੇ, ਸਾਡੀ ਸਾਰੀ ਡੈਥ ਇੱਦਾਂ ਹੀ ਹੋਈ ਹੈ ਸਾਰੀ ਫੈਮਿਲੀ ਦੀ, ਮੇਰੇ ਮਦਰ ਫਾਦਰ ਦੀ, ਸੱਸ ਸਹੁਰੇ ਦੀ, ਦੇਵਰ ਜੇਠ ਦੀ, ਮੇਰੇ ਬ੍ਰਦਰ ਦੀ, ਸਿਸਟਰ ਦੀ, ਸਾਰੇ ਬਿਮਾਰੀ ਤੋਂ ਰਹਿਤ ਹੀ ਹੋ ਕੇ ਮਰੇ ਹੈ ਨਾ। ਹਾਰਟ ਅਟੈਕ ਦੀ ਪ੍ਰੋਬਲਮ, ਕਿਡਨੀ ਦੀ ਪ੍ਰੋਬਲਮ ਸਿਸਟਰ ਨੂੰ ਸੀਗੀ, ਮਦਰ ਸੀਗੇ ਕੈਂਸਰ ਦੇ ਪੇਸ਼ੈਂਟ, ਪਾਪਾ ਨੂੰ ਵੀ ਹਾਰਟ ਅਟੈਕ ਸੀਗਾ, ਸੱਸ ਮਾਂ ਮੇਰੇ ਦਾ ਉੱਪਰ ਛੱਤ ਗਿਰ ਗਈ, ਉਹਦੇ ਨੀਚੇ ਆ ਕੇ ਮਰ ਗਏ ਸੀਗੇ, ਪਾਣੀ ਵਿੱਚ ਗਿਰ ਕੇ ਮਰ ਗਏ ਸੀਗੇ, ਇਤਨਾ ਹੀ ਛੱਤ ਤੋਂ ਗਿਰ ਕੇ, ਮਤਲਬ ਕਾਫੀ ਐਕਸੀਡੈਂਟ ਸਾਡੇ ਇੱਦਾਂ ਹੀ ਹੋਏ ਹੈ। ਇਹਦੇ ਬਾਰੇ ਸੋਚਿਆ ਨਹੀਂ ਸੀਗਾ, ਲੇਕਿਨ ਅਸੀਂ ਜਦੋਂ ਘਰ 'ਚ ਬੈਠੇ ਹੁੰਦੇ ਸੀ, ਅਸੀਂ ਗੱਲਾਂ ਕਰੀਦਾ ਸੀ ਕਿ ਅਸੀਂ ਪਾਰਟਸ ਆਫ ਬੋਡੀ ਡੋਨੇਟ ਕਰਨੇ, ਪਹਿਲਾਂ ਹੀ ਅਸੀਂ ਪੀ ਜੀ ਆਈ ਲਿਖ ਕੇ ਦੇ ਦਾਂਗੇ ਜਾਂ ਕਿਸੇ ਸੰਸਥਾ 'ਚ ਲਿਖ ਕੇ ਦੇ ਦਾਂਗੇ ਵੀ ਜਦੋਂ ਬਾਈ ਚਾਂਸ ਸਾਨੂੰ ਕੁਛ ਵੀ ਹੋ ਜਾਏ ਤਾਂ ਸਾਡੇ ਪਾਰਟਸ ਆਫ ਬੋਡੀ ਡੋਨੇਟ ਕੀਤੇ ਜਾਏ।
ਤੁਸੀਂ ਸਾਰੀ ਫੈਮਿਲੀ ਨੇ ਸੋਚਿਆ ਸੀ?
ਹਾਂ, ਸਾਰੀ ਫੈਮਿਲੀ ਨੇ ਮਤਲਬ ਡਿਸਾਈਡ ਕਰਕੇ ਜਦੋਂ ਅਸੀਂ ਖਾਣਾ ਖਾਣ ਬੈਠਦੇ ਸੀ ਜਾਂ ਡਿਸਕਸ਼ਨ ਕਰਨ ਬੈਠਦੇ ਸੀ, ਮੈਂ ਅਤੇ ਮੇਰੇ ਬੱਚੇ, ਸਾਡੇ 'ਚ ਇਹੀ ਜ਼ਿਆਦਾ ਚੱਲਦੀ ਸੀ ਡਿਸਕਸ਼ਨਸ ਵੀ ਜਿਸ ਤਰ੍ਹਾਂ ਲੋਕਾਂ ਨੂੰ ਦੇਖੀਦਾ ਸੀ, ਰੋਡ ਕਰੋਸ ਕਰਾਉਣੀ, ਬੱਸ 'ਚੋਂ ਨਹੀਂ ਉਤਰਿਆ ਜਾਣਾ, ਬੱਚਿਆਂ ਨੂੰ ਕਹਿਣਾ ਪਕੜ ਕੇ ਉਤਾਰੋ ਬੇਟਾ ਇਹਨਾਂ ਨੂੰ, ਇਹਨਾਂ ਦੀ ਹੈਲਪ ਕਰੋ।
ਜੀ। ਜਿਹੜੇ ਵੀ ਬਲਾਈਂਡ ਹੁੰਦੇ ਸੀ, ਅੱਖਾਂ ਤੋਂ ਜਿਹਨੂੰ ਆਪਾਂ ਕਹਿ ਸਕਦੇ ਹਾਂ ਸੁਨੈਣ ਹੁੰਦੇ ਸੀ ਜਿਹੜੇ।
ਹਾਂਜੀ, ਅਤੇ ਇਹਦੇ ਨਾਤੇ ਫਿਰ ਇਹਨੇ ਵੀ ਕਾਫੀ ਹੈਲਪ ਕੀਤੀ ਹੈ ਬਲਾਈਂਡ ਵਗੈਰਾ ਦੇ ਲੋਕਾਂ ਦੀ। ਕਦੇ ਛੱਡ ਕੇ ਵੀ ਆਉਣਾ, ਲੈ ਕੇ ਵੀ ਆਉਣਾ ਮੋਟਰਸਾਈਕਲ 'ਤੇ, ਕਦੇ ਬਿਠਾ ਕੇ ਵੀ ਆਉਣਾ, ਕਦੇ ਆਟੋ 'ਚ ਵੀ ਲੈ ਕੇ ਜਾਣਾ, ਖਾਣ ਪੀਣ ਨੂੰ ਵੀ ਦੇਣਾ, ਹੈਲਪ ਕਾਫੀ ਕੀਤੀ। ਫਿਰ ਇਹ ਜਿਸ ਨੇ ਡੈਥ ਹੋਈ, ਇਹਦਾ ਇਹ ਸੋਚਿਆ ਵੀ ਇਹਦੀ ਅੱਖਾਂ ਨਾਲ ਕੋਈ, ਇਹਦੀਆਂ ਅੱਖਾਂ ਤਾਂ ਜਿੰਦਾ ਰਹਿ ਸਕਣ, ਇਨਸਾਨ ਤਾਂ ਮਰ ਗਿਆ, ਵੀ ਇਹਦੀ ਅੱਖਾਂ ਨਾਲ ਕੋਈ ਦੇਖ ਤਾਂ ਸਕੇ ਵੀ। ਇਸ ਕਰਕੇ ਅਸੀਂ ਇਹਦੀਆਂ ਅੱਖਾਂ ਡੋਨੇਟ ਕੀਤੀਆਂ, ਬੜਾ ਜਿਗਰਾ ਰੱਖ ਕੇ, ਬਹੁਤ ਵੱਡਾ ਹੌਸਲਾ ਰੱਖਿਆ।
ਨਹੀਂ, ਫਿਰ ਉਹਦੇ ਬਾਅਦ ਜਦੋਂ ਤੁਸੀਂ ਆਈ ਡੋਨੇਟ ਕੀਤੀ, ਉਹ ਕਿਹਨੂੰ ਲੱਗੀਆਂ ਅੱਖਾਂ ਤੁਹਾਡੇ ਉਹ ਤੋਂ ਮਿਲੇ ਤੁਸੀਂ ਕਿਸੇ ਨੂੰ?
ਨਹੀਂ, ਸਾਨੂੰ ਹਾਲੇ ਕੁਛ ਨਹੀਂ ਪਤਾ, ਕਿਉਂਕਿ ਅਸੀਂ ਆਪਣੇ ਬੇਟੇ ਦੀ ਮਰ ਉਹਦੇ ਵਿੱਚ ਹੀ ਕਰਮ ਕਿਰਿਆ 'ਚ ਹੀ ਉਲਝੇ ਪਏ ਹਾਂ। ਹਾਲੇ ਤਾਂ ਕੁਛ ਦਿਨ ਹੀ ਹੋਏ, ਉੱਨੀ ਸੱਤ ਅੱਠ ਨੂੰ ਡੈਥ ਹੋਈ ਹੈ, ਹਾਲੇ ਪੰਜ ਛੇ ਦਿਨ ਹੀ ਜ਼ਿਆਦਾ ਤੋਂ ਜ਼ਿਆਦਾ ਹੋਏ ਆ। ਅਸੀਂ ਤਾਂ ਕਿਰਿਆ ਕਰਮ 'ਚ ਹੈ, ਲੇਕਿਨ ਸਾਨੂੰ ਇਹਨਾਂ ਨੇ ਦੱਸਿਆ ਨਹੀਂ। ਦੋ ਤਿੰਨ ਵਾਰੀ ਪੁੱਛਿਆ ਵੀ ਅਸੀਂ ਇਹਨਾਂ ਨੂੰ, ਲੇਕਿਨ ਸਾਨੂੰ ਦੱਸਿਆ ਕੁਛ ਨਹੀਂ ਇਹਨਾਂ ਨੇ ਹਾਲੇ।
ਅੱਛਾ, ਅੱਛਾ, ਪਰ ਤੁਹਾਨੂੰ ਕਿਤੇ ਮਨ 'ਚ
ਪਰ ਅਸੀਂ ਅਸੀਂ ਚਾਹੁੰਦੇ ਹਾਂ ਵੀ ਜਿਹਦੇ ਜਿਹਨੂੰ ਵੀ ਅੱਖਾਂ ਲੱਗੀਆਂ, ਇੱਕ ਵਾਰੀ ਸਾਨੂੰ ਪਤਾ ਲੱਗੇ ਕਿਹਨੂੰ ਲੱਗੀਆਂ, ਵੀ ਉਹ ਅੱਖਾਂ ਸਾਨੂੰ ਵੀ ਦੇਖਣ ਇੱਕ ਵਾਰੀ।
ਮਾਂ ਹੋਣ ਦੇ ਵਿੱਚ ਤਾਂ ਬਹੁਤ ਵੱਡਾ ਜਿਗਰਾ ਹੈ ਤੁਹਾਡਾ, ਤੁਸੀਂ ਇਸ ਤਰੀਕੇ ਦੇ ਨਾਲ ਗੱਲ ਕਰ ਰਹੇ ਹੋ। ਨਾ ਨਾ ਕਰਦੇ ਬਹੁਤ ਛੋਟਾ ਬੱਚਾ, ਇੱਕ ਉਮਰ ਹੰਢਾ ਕੇ ਬੰਦਾ ਜਾਂਦਾ ਤਾਂ ਉਨਾ ਜ਼ਿਆਦਾ ਦੁੱਖ ਨਹੀਂ ਹੁੰਦਾ, ਜਵਾਨ ਜਹਾਨ ਬੱਚਾ ਚਲੇ ਜਾਏ ਔਰ ਫਿਰ ਉਹਦੇ ਅੰਗ ਵੀ ਇਸ ਤਰੀਕੇ ਨਾਲ ਡੋਨੇਟ ਕਰਨ ਦਾ ਮਨ ਬਣਾਉਣਾ ਔਰ ਪਰਿਵਾਰ ਨੇ ਇਸ ਤਰੀਕੇ ਨਾਲ ਬਣਾਉਣਾ ਹੈ ਤਾਂ ਬਹੁਤ ਹਿੰਮਤ ਦੀ ਗੱਲ ਹੈ।
ਐਕਚੁਅਲੀ ਮੈਡਮ, ਮਰ ਤਾਂ ਗਿਆ ਹੀ ਸੀਗਾ ਉਹ, ਇੱਕ ਨੂੰ ਦਿਲ ਨੂੰ ਮਤਲਬ ਬਿਠਾ ਲਿਆ ਸੀਗਾ ਕਿ ਇਹਦੀ ਡੈਥ ਤਾਂ ਹੋ ਹੀ ਗਈ ਹੈ, ਪਰ ਸਾੜ ਹੀ ਦੇਣਾ ਪਿਆ ਸਾਰਾ ਕੁਛ ਇਹਦਾ,
ਅੱਖਾਂ ਜ਼ਿੰਦਾ ਰਹਿਣ ਤੱਕ।
ਸਰੀਰ ਤਾਂ ਸਾਰਾ ਜਲ ਹੀ ਜਾਣਾ। ਤਾਂ ਫਿਰ ਇਹ ਸੀਗਾ ਕਿ ਚੱਲ ਇਹਦੀ ਅੱਖਾਂ ਨਾਲ ਕੋਈ ਤਾਂ ਦੇਖ ਸਕੇ, ਇਸ ਕਰਕੇ ਮੈਂ ਇਹਨੂੰ ਡੋਨੇਟ ਕੀਤੀਆਂ ਅੱਖਾਂ ਇਹਦੀਆਂ।
ਇੰਨਾ ਔਖਾ ਜਿਹੜਾ ਸੀਗਾ, ਤੁਸੀਂ ਫੈਸਲਾ ਲਿਆ ਕਿ ਪਰਿਵਾਰ ਦਾ ਸਾਰਿਆਂ ਦਾ ਸਾਂਝਾ ਸੀਗਾ?
ਮੈਂ ਇਕੱਲੀ ਸੀ ਇੱਥੇ ਉਸ ਟਾਈਮ ਦੇ ਵਿੱਚ ਜਦੋਂ ਮੈਂ ਫੈਸਲਾ ਲਿੱਤਾ। ਇਹ ਫੈਸਲਾ ਮੈਂ ਹੀ ਲੈ ਕੇ ਫਿਰ ਮੈਂ ਹੀ ਅੱਖਾਂ ਡੋਨੇਟ ਕਰਾ ਤੀਆਂ ਸੀਗੀਆਂ।
ਤੁਸੀਂ ਆਪਣਾ ਵੀ ਡੋਨੇਸ਼ਨ ਕੀਤੀ ਹੋਈ ਹੈ, ਫਾਰਮ ਭਰਿਆ?
ਹਾਂ, ਨਹੀਂ, ਡੋਨੇਸ਼ਨ ਕੀਤੀ ਨਹੀਂ, ਲੇਕਿਨ ਮੈਂ ਇਹਦੀ ਡੈਥ ਤੋਂ ਬਾਅਦ ਇਹ ਸੋਚਿਆ ਹੈ ਕਿ ਮੈਂ ਪਾਰਟਸ ਆਫ ਬੋਡੀ ਆਪਣੇ ਵੀ ਡੋਨੇਟ ਇੱਥੇ ਕਰਨਾ ਚਾਹੁੰਦੀ ਹਾਂ, ਜਿੱਥੇ ਵੀ ਜਿਹੜੀ ਵੀ ਸੰਸਥਾ, ਜਿੱਥੇ ਵੀ ਮੇਰਾ ਐਕਸੀਡੈਂਟ ਹੋਵੇ ਉੱਥੇ ਮੇਰੇ, ਜਾਂ ਮੇਰੀ ਮੌਤ ਹੋਏ, ਘਰੇਲੂ ਹੋਏ, ਰੋਡ 'ਤੇ ਹੋਏ, ਕਿਸੇ ਤਰੀਕੇ ਨਾਲ ਵੀ ਹੋਏ, ਤਾਂ ਮੇਰੇ ਪਾਰਟਸ ਆਫ ਬੋਡੀ ਡੋਨੇਟ ਕਰ ਲਿੱਤੇ ਜਾਣ।
ਅ, ਕਿ- ਕਿੰਨਾ ਮਤਲਬ ਕਿ ਪੜ੍ਹਿਆ ਲਿਖਿਆ ਸੀ, ਕੀ ਪੜ੍ਹ ਪੜ੍ਹਾਈ ਵਗੈਰਾ?
ਫੁੱਟਬਾਲ ਨੈਸ਼ਨਲ ਪਲੇਅਰ ਸੀ ਫੁੱਟਬਾਲ ਦਾ, ਪਲੱਸ ਟੂ ਪਲੱਸ ਟੂ ਹਾਂਜੀ, ਸਪੋਰਟਸ ਪਰਸਨ ਸੀਗਾ, ਕਾਫੀ ਅੱਛਾ ਸੀਗਾ, ਮਤਲਬ ਕਮਾਈ 'ਚ ਵੀ ਵੈਸੇ ਸਮਾਰਟ ਸੀਗਾ, ਪਰਸਨੈਲਿਟੀ ਅੱਛੀ ਸੀਗੀ।
ਨਹੀਂ, ਉਹ ਤਾਂ ਸਪੋਰਟਸ ਪਰਸਨ। ਅੱਛਾ, ਤੇ ਐਕਸੀਡੈਂਟ ਹੋ ਕਿਵੇਂ ਗਿਆ? ਮਤਲਬ ਕਿ ਜੇ ਇੰਨਾ ਸੰਭਲਿਆ ਔਰ ਇੰਨਾ ਮੈਚੁਰ ਬੱਚਾ ਸੀਗਾ, ਘਰ ਸੰਭਾਲਦਾ ਸੀ, ਹੋਇਆ ਕਿਵੇਂ ਔਰ ਨੇਚਰ ਕਿਵੇਂ ਦੀ ਸੀ ਇਹਦੀ?
ਕੁਛ ਨਹੀਂ ਕੁਛ ਨਹੀਂ ਪਤਾ ਲੱਗਾ ਪੁਲਿਸ ਵਾਲਿਆਂ ਨੂੰ। ਨੇਚਰ ਬਹੁਤ ਅੱਛੀ ਸੀ, ਮਿਕਸਅਪ ਸੀ ਸਾਰਿਆਂ ਨਾਲ। ਅਸੀਂ ਦੋ ਬੰਦਿਆਂ ਨਾਲ ਗੱਲ ਕਰਦੇ ਝਿਜਕਦੇ ਸੀਗੇ, ਦੂਸਰੇ ਬੰਦੇ ਨੂੰ ਫਟਾਫਟ ਆਪਣਾ ਬਣਾ ਲੈਂਦਾ ਸੀ। ਅਸੀਂ ਡਾਂਟਦੇ ਹੁੰਦੇ ਸੀ, ਬੇਟਾ ਸਾਹਮਣੇ ਵਾਲੇ ਨਾਲ ਗੱਲ ਕਰਦਾ ਥੋੜ੍ਹਾ ਝਿਜਕਿਆ ਕਰ। ਨਹੀਂ ਮੰਮੀ, ਸਾਰੇ ਆਪਣੇ ਹੈ। ਡਾਇਰੈਕਟ ਹੀ ਮਤਲਬ ਕਿ ਖੁੱਲ੍ਹੇ ਦਿਲ ਨਾਲ ਅਗਲੇ ਦੀ ਹੈਲਪ ਵੀ ਕਰਨਾ ਔਰ ਅਗਲੇ ਨਾਲ ਮਿਲ ਵਰਤਣ ਵਾਲਾ ਬੰਦਾ ਸੀ ਹਰੇਕ ਦੇ ਨਾਲ।
ਤੁਸੀਂ ਅ, ਆਪ ਫੈਮਿਲੀ ਕੀ ਕਰਦੀ ਹੋ ਤੁਸੀਂ, ਹਸਬੈਂਡ, ਤੁਸੀਂ ਕੰਮ ਕਰਦੇ ਹੋ ਕੀ?
ਹਸਬੈਂਡ ਨਹੀਂ ਹੈ, ਹਸਬੈਂਡ ਨੂੰ ਸੋਲਾਂ ਸਾਲ ਹੋ ਗਏ ਡੈਥ ਨੂੰ, ਦੋ ਹਜ਼ਾਰ ਬਾਰਾਂ 'ਚ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਹ ਛੋਟੇ ਛੋਟੇ ਬੱਚਿਆਂ ਨੂੰ ਨੌਕਰੀ ਪ੍ਰਾਈਵੇਟ ਕਰਕੇ ਔਰ ਸਿਲਾਈ ਕਢਾਈ ਕਰਕੇ ਹੀ ਪਾਲਿਆ, ਉਹੀ ਮੈਂ ਹੁਣ ਵੀ ਕਰਦੀ ਹਾਂ।
ਬਹੁਤ ਹਿੰਮਤ ਜਿਗਰੇ ਵਾਲਾ ਕੰਮ ਹੈ ਤੁਹਾਡਾ।
ਹਾਂਜੀ।
ਤੁਸੀਂ ਛੋਟੇ ਹੋ ਉਹਨਾਂ ਤੋਂ ਕਿ ਵੱਡੇ ਹੋ?
नहीं, छोटा
ਕੀ ਕਹਿਣਾ ਚਾਹੋਗੇ?
ज़्यादा नहीं, बस यही कहना कि उसकी जैसे आंखें डोनेट हुई है कि कोई और देख पाए, बस यही चाहते थे हम भी। हम जैसे भी हम सारे मतलब फैमिली में बैठते थे, उठते थे, तो वो यही बोलता था, क्योंकि उसका एक फ्रेंड भी था, तो उसकी फ्रेंड की एक्सीडेंट में आइज़ की लाइट और रोशनी चली गई थी, तो वो भी बहुत परेशान हुआ था, तो उसने उसकी बहुत हेल्प की थी। तो ऐसे एकदम हम बैठे हुए थे फैमिली में, तो उसने ऐसे बोला था कि हाँ, मेरी भी आंखें ऐसे मैंने डोनेट कर देना कि किसी और के आ, काम आए और वो देख पाए मेरी आंखों से। जी।
आपका नाम क्या है?
सावन।
आप क्या करते हो, पढ़ते हो, क्या करते हो?
पढ़ता हूँ, बी एस सी कर रहा हूँ, V F X और एनिमेशन, पारुल यूनिवर्सिटी से, गुजरात से।
कितना मिस करते हो भाई को?
प्यार ही उसके साथ था मेरा, एक वो ही था।
रात मेरा बैठ के निकल जाती है हमारी बातें करते करते। ढाई तीन बजे हमारी रोज़ नींद खुल जाती है, बस उसी को याद करते रहते हैं, उसकी वीडियो देखते रहते हैं, उसी के ख्याल आते रहते हैं। भी ऐसा लग नहीं रहा कि वो मरा है, ऐसे ही लग रहा कि अभी भी वो ज़िंदा है। जैसे हम उसकी वीडियो देखते हैं, बातें करते हैं, ऐसे लगता भी इधर से भी आ जाएगा, इधर से भी आ जाएगा। विश्वास नहीं हो रहा क्योंकि आंखों के सामने एक्सीडेंट नहीं हुआ, आंखों के सामने हमने कुछ देखा नहीं, सिर्फ मौत आंखों के सामने हुई है मेरी।
तो जब डेथ हुई है तो एक्सीडेंट के बाद ਇੰਜਰੀਆਂ ਵਗੈਰਾ ਹੁੰਦੀਆਂ ਨਾ ਕਾਫੀ, ਵੂੰਡਸ ਵਗੈਰਾ?
एक इंजरी हुई थी, उसके बाद तो वो कोमा में चला गया था, उसके बाद तो होश ही नहीं आया उसको।
ਕੋਈ ਕਿਸੇ ਨੇ ਇੱਦਾਂ ਤਾਂ ਨਹੀਂ ਲੱਗਦਾ ਕਿ ਕੋਈ ਕੁਝ ਹੋਰ ਹਾਦਸਾ ਹੋਇਆ ਹੋ ਸਕਦਾ ਸ਼ਾਇਦ?
ਹੋ ਸਕਦਾ, ਲੇਕਿਨ ਹਾਦਸੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ। ਅਸੀਂ ਕਾਫੀ ਭੱਜ ਨੱਸ ਕੀਤੀ ਹੈ ਸਾਰੇ, ਮਤਲਬ ਉੱਧਰੋਂ ਅਸੀਂ ਕੈਮਰੇ ਵੀ ਚੈੱਕ ਕੀਤੇ ਹੈ, ਮੈਂ ਔਰ ਮੇਰੇ ਬੇਟੇ ਨੇ ਦੋਨਾਂ ਨੇ। ਪੁਲਿਸ ਨੇ ਸਾਨੂੰ ਕੁਛ ਨਹੀਂ ਦੱਸਿਆ।
ਪੁਲਿਸ ਨੇ ਕਿਆ ਪਤਾ ਝੂਠਾ ਕੇਸ ਬਣਾਇਆ, ਸੱਚਾ ਕੇਸ ਬਣਾਇਆ, ਕੁਛ ਨਹੀਂ ਪਤਾ, ਕਿਉਂਕਿ ਇੱਕ ਸੌ ਬਾਰਾਂ 'ਤੇ ਇਹਨਾਂ ਨੇ ਕਾਲ ਕੀਤੀ ਔਰ ਇੱਕ ਸੌ ਬਾਰਾਂ ਕਾਲ ਰਿਕਾਰਡ 'ਚ ਵੀ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਸਾਨੂੰ ਹਾਲੇ ਤੱਕ ਵੀ, ਔਰ ਕੁਛ ਵੀ ਨਹੀਂ ਪਤਾ ਲੱਗ ਰਿਹਾ। ਬਸ ਸਾਨੂੰ ਇੰਨਾ ਪਤਾ ਹੈ ਹਸਪੀਟਲ ਚੱਕ ਕੇ ਲਿਆਏ ਔਰ ਸਾਨੂੰ ਲੋਕਾਂ ਕੋਲੋਂ ਪਤਾ ਲੱਗਿਆ, ਲੇਕਿਨ ਨਾ ਸਾਨੂੰ ਪੁਲਿਸ ਵਾਲਿਆਂ ਨੇ ਦੱਸਿਆ, ਨਾ ਸਾਨੂੰ ਡਾਕਟਰਾਂ ਨੇ ਫੋਨ ਕਰਕੇ ਦੱਸਿਆ, ਜਦ ਕਿ ਉਹਦੇ ਪੇਪਰ ਬੈਗ ਦੇ ਵਿੱਚ ਸਾਰੇ ਫੋਨ ਨੰਬਰ, ਸਾਰੇ address, Aadhaar card, PAN card, Ayushman card, driving licence, ਸਭ ਕੁਛ ਉਹਦੇ ਬੈਗ 'ਚ ਸੀਗਾ। ਟੈਟੂ ਮਸ਼ੀਨ ਸੀਗੀ, ਸਭ ਕੁਛ ਹੀ ਸੀਗਾ ਉਹਦੇ ਬੈਗ 'ਚ। ਉਸ ਤੋਂ ਬਾਅਦ ਜੀ ਬਾਵਜੂਦ ਵੀ ਉਹਨਾਂ ਨੇ ਸਾਨੂੰ ਫੋਨ ਵੀ ਸੀਗਾ, ਫਿਰ ਵੀ ਨਹੀਂ ਸਾਨੂੰ ਦੱਸਿਆ ਉਹਨਾਂ ਨੇ।
ਇੰਨੀ ਕੰਪਲਿਕੇਸ਼ਨ ਦੇ ਬਾਅਦ ਫਿਰ ਵੀ ਤੁਸੀਂ ਜਿਗਰਾ ਕੀਤਾ ਵੀ ਮੈਂ ਘੱਟੋ ਘੱਟ ਅੱਖਾਂ ਦਾਨ ਕਰਦਾ।
ਲੇਕਿਨ ਉਹ ਸਾਡਾ ਇੱਕ ਉਹ ਸੀਗਾ ਕਿ ਇਹਦੀ ਅੱਖਾਂ ਜਿੰਦੀਆਂ ਰਹਿਣ, ਇਹਦੀ ਅੱਖਾਂ ਨਾਲ ਕੋਈ ਤਾਂ ਦੇਖ ਸਕੇ। ਮਰਨ ਤੋਂ ਬਾਅਦ ਤਾਂ ਸਾਰਾ ਸਰੀਰ ਸੜ ਹੀ ਜਾਂਦਾ ਹੈ।
ਜਿੱਦਾਂ ਨਹੀਂ ਹੁਣ ਡਾਕਟਰ ਸਾਹਿਬ ਦੱਸ ਰਹੇ ਸੀ, ਸਾ- ਅਹ ਕਾਫੀ ਅਵੇਅਰਨੈਸ ਜਿਵੇਂ ਫੈਲਾ ਰਹੇ ਸੀ, ਉਹ ਕਹਿੰਦੇ ਇਹ ਨਹੀਂ ਹੈ ਕਿ ਦੋ ਅੱਖਾਂ ਦੇ ਨਾਲ ਚਾਰ ਲੋਕ ਵੀ ਸ਼ਾਇਦ ਦੇਖ ਸਕਣਗੇ। ਇਹ ਨਹੀਂ ਹੈ ਕਿ ਇੱਕ ਅੱਖ ਤੋਂ ਦੋ ਬੰਦਿਆਂ ਨੂੰ ਵੀ ਲੱਗ ਸਕਦੀਆਂ ਨੇ, ਅਸੀਂ ਮਲਟੀਪਲ ਲਾ ਸਕਦੇ ਹਾਂ।
ਹਾਂ, ਲੱਭ ਸਕੇ।
ਕਹਿੰਦੇ ਇੱਕ ਤੋਂ ਜ਼ਿਆਦਾ ਬੰਦਿਆਂ ਨੂੰ ਵੀ ਅਸੀਂ ਲਾ ਸਕਦੇ ਹਾਂ, ਮਿਨੀਮਮ ਦੋ ਬੰਦਿਆਂ ਨੂੰ ਲੱਗ ਸਕਦੀਆਂ ਨੇ ਤੇ ਉਸ ਤੋਂ ਜ਼ਿਆਦਾ ਵੀ। ਦੋ ਅੱਖਾਂ 'ਚ ਲੱਗਣਗੀਆਂ, ਚਾਰ ਨੂੰ ਵੀ ਲੱਗ ਸਕਦੀਆਂ ਨੇ।
ਲੇਕਿਨ ਇਹਦੀਆਂ ਅੱਖਾਂ ਜਦੋਂ ਜਦੋਂ ਇਹਨਾਂ ਨੇ ਅੱਖਾਂ ਕੱਢੀਆਂ, ਉਹਨਾਂ ਨੇ ਡਾਕਟਰ ਗੱਲ ਕਰ ਰਹੇ ਸੀ ਕਿ ਇਹਦੀਆਂ ਅੱਖਾਂ ਬਹੁਤ ਚਮਕੀਲੀਆਂ ਔਰ ਇਹਦੀ ਅੱਖਾਂ ਦੀ ਰੋਸ਼ਨੀ ਬਹੁਤ ਅੱਛੀ ਹੈ, ਬਹੁਤ ਵਾਈਟ ਲਾਈਟ ਹੈ ਇਹਦੀ ਅੱਖਾਂ ਦੀ, ਬਹੁਤ ਕੰਮ ਆਉਣ ਵਾਲੀਆਂ ਇਹਦੀਆਂ ਅੱਖਾਂ। ਮੇਰੇ ਸਾਹਮਣੇ ਹੀ ਗੱਲ ਹੋ ਰਹੀ ਸੀਗੀ ਜਦੋਂ ਉਹਨਾਂ ਨੇ ਇਹਦੀ ਅੱਖਾਂ ਦੀ ਫੋਟੋ ਖਿੱਚ ਕੇ ਭੇਜੀ ਇੱਥੇ ਡਾਕਟਰ ਸਾਹਿਬ ਨੂੰ, ਉਹਨਾਂ ਨੇ ਦੱਸਿਆ।
ਹੋ ਸਕਦਾ ਦੋ ਜੀ ਤੋਂ ਜ਼ਿਆਦਾ ਬੰਦਿਆਂ ਨੂੰ, ਚਾਰ ਪੰਜ ਲੋਕਾਂ ਨੂੰ ਤੁਹਾਡੇ ਬੇਟੇ ਦੀ ਅੱਖਾਂ ਰੋਸ਼ਨੀ ਦੇ ਸਕੇ।
ਉਹ ਸਰ ਉਹ ਮੈਡਮ ਉਹਨਾਂ ਦਾ ਇਲਾਕਾ
ਤੁਹਾਨੂੰ ਕੰਟੈਕਟ 'ਚ ਰੱਖੋਗੇ ਤਾਂ ਹੋ ਸਕਦਾ ਹੈ ਕਿ ਅ, ਤੁਹਾਨੂੰ ਉਹਨਾਂ ਲੋਕਾਂ ਦੇ ਨਾਲ ਵੀ ਰਾਬਤਾ ਕਾਇਮ ਕਰਨ ਨੂੰ ਮਿਲੇ।
ਪਰ ਰਸਤਾ ਕਿੱਦਾਂ ਹੋਏਗਾ? ਸਾਡਾ ਤਾਂ ਪੀਜੀਆਈ ਵਾਲੇ ਕੋਈ ਰਸਤਾ ਨਹੀਂ ਦੇ ਰਹੇ, ਪਤਾ ਨਹੀਂ ਲੱਗਣ ਦੇ ਰਹੇ ਵੀ ਅਸੀਂ ਨਹੀਂ ਦੱਸਾਂਗੇ ਤਾਂ ਫਿਰ ਕਿੱਦਾਂ ਪਤਾ ਲੱਗੇਗਾ? ਜਾਂ ਤਾਂ ਸਾਨੂੰ ਪੀਜੀਆਈ ਵਾਲੇ ਦੱਸਣ ਜਾਂ ਕੁਛ ਕਰਨ, ਸਾਡੇ ਨਾਲ ਗੱਲਬਾਤ ਕਰਨ ਤਾਂ ਹੀ ਪਤਾ ਲੱਗ ਸਕਦਾ, ਅਦਰਵਾਈਜ਼ ਅਸੀਂ ਕਿਹਦੇ ਕੋਲੋਂ ਪਤਾ ਕਰਾਂਗੇ? ਬਸ ਸਾਨੂੰ ਤਾਂ ਸਰਟੀਫਿਕੇਟ ਦੇ ਦਿੱਤਾ। ਅਸੀਂ ਤਾਂ ਅੱਖਾਂ ਡੋਨੇਟ ਕੀਤੀਆਂ ਵੀ ਅੰਦਰੋਂ ਦਿਲ ਰੱਖ ਕੇ ਵੀ ਸਾਡੇ ਬੱਚੇ ਦੀ ਅੱਖਾਂ ਜਿੰਦੀਆਂ ਰਹਿਣ, ਲੇਕਿਨ ਇਹ ਤਾਂ ਨਹੀਂ ਪਤਾ ਕਿ ਪੀਜੀਆਈ ਵਾਲੇ ਸਾਡੇ ਕੰਟੈਕਟ ਕਰਵਾ ਸਕਦੇ। ਅਸੀਂ ਰਿਕੁਐਸਟ ਵੀ ਕੀਤੀ ਸੀ ਉਹਨਾਂ ਨੂੰ, ਹੁਣ ਜਿਨ੍ਹਾਂ ਨੇ ਸਾਨੂੰ ਇੱਕ ਬੁਲਾ ਕੇ ਲੈ ਕੇ ਆਂਦਾ, ਉਹਨਾਂ ਨੇ ਅਸੀਂ ਕਿਹਾ ਵੀ ਸਾਨੂੰ ਤੁਸੀਂ ਇੱਕ ਵਾਰੀ ਜਿਹਦੇ 'ਚ ਅੱਖਾਂ ਪਾਉਣਗੇ ਸਾਡਾ ਉਹਦੇ ਨਾਲ ਕੰਟੈਕਟ ਹੀ ਕਰਾ ਦਿਓ। ਅਸੀਂ ਗੱਲ ਨਹੀਂ ਕਰਨੀ, ਅਸੀਂ ਕੁਛ ਲੈਣਾ ਨਹੀਂ ਦੇਣਾ ਨਹੀਂ, ਸਿਰਫ ਇੱਕ ਅਸੀਂ ਦੇਖ ਸਕਦੇ ਕਿ ਉਹ ਆਪਣੀਆਂ ਅੱਖਾਂ ਨਾਲ ਸਾਨੂੰ ਦੇਖੇ ਇੱਕ ਵਾਰੀ।
ਹੌਸਲਾ ਰੱਖੋ, ਹੋ ਸਕਦਾ ਹੈ ਅੱਗੇ ਦੇ ਨਾਲ ਕੰਟੈਕਟ ਰੱਖੋ, ਹੋ ਸਕਦਾ ਹੈ ਕਿ ਤੁਹਾਡੀ ਇੱਛਾ ਪੂਰੀ ਹੋ ਜਾਏ। ਪਰ ਦੁੱਖ ਦੀ ਗੱਲ ਹੈ ਬਹੁਤ ਜ਼ਿਆਦਾ ਜਿਸ ਤਰੀਕੇ ਦੇ ਨਾਲ, ਪਰ ਬਹੁਤ ਜਿਗਰੇ ਵਾਲੀ ਮਾਂ ਹਾਂ ਮੈਂ, ਇਸ ਗੱਲ ਤੋਂ ਤਾਂ ਸਲੂਟ ਕਰਨਾ ਬਣਦਾ ਤੁਹਾਨੂੰ।
ਜਿਗਰਾ ਤਾਂ ਰੱਖਣਾ ਹੀ ਪਿਆ, ਫਿਰ ਕੀ ਕਰ ਸਕਦੇ ਮੈਡਮ। ਜਿਗਰਾ ਤਾਂ ਇੱਕ ਮਜਬੂਰੀ ਦਾ ਨਾਮ ਹੈ ਕਿ ਇੰਨੀ ਇੰਨੀਆਂ ਮੌਤਾਂ ਹੋਣ ਤੋਂ ਬਾਅਦ ਬਹੁਤ ਬੜਾ ਹੱਥ ਰੱਖਿਆ ਮੈਂ। ਮੈਂ ਤਾਂ ਇਹਦੇ ਬੋਡੀ ਦੀ, ਮੈਨੂੰ ਡਾਕਟਰ ਸਾਹਿਬ ਨੇ ਕਿਹਾ ਸੀ ਇਹਦੀ ਚਮੜੀ ਵੀ ਲਾਉਣਾ। ਮੈਂ ਕਿਹਾ ਜੇ ਤੁਸੀਂ ਕਿਡਨੀ ਨਹੀਂ ਲਿੱਤੀ ਇਹਦੀ, ਤੁਸੀਂ ਹਾਰਟ ਨਹੀਂ, ਤੁਸੀਂ ਬ੍ਰੇਨ ਨਹੀਂ ਲਿੱਤਾ, ਤਾਂ ਇਹਦੀ ਚਮੜੀ ਵੀ ਨਹੀਂ ਤੁਸੀਂ ਉਤਾਰੋਗੇ। ਜੇ ਤਾਂ ਤੁਸੀਂ ਸਾਰਾ ਕੁਛ ਡੋਨੇਟ ਕਰਦੇ ਫਿਰ ਮੈਂ ਇਹਦੀ ਚਮੜੀ ਦੇ ਸਕਦੀ ਸੀ, ਅਦਰਵਾਈਜ਼ ਨਹੀਂ। ਉਹ ਮੈਨੂੰ ਪੋਸਟਮਾਰਟਮ ਤੋਂ ਪਤਾ ਲੱਗਾ ਸੀਗਾ ਵੀ ਇਹਦੇ ਕੁਛ ਵੀ ਨਹੀਂ ਇਹਨਾਂ ਨੇ ਕੱਢਿਆ, ਕਿਉਂਕਿ ਪੋਸਟਮਾਰਟਮ 'ਚ ਇਹਦੀ ਕਿਡਨੀ ਦਾ ਪੀਸ, ਬ੍ਰੇਨ ਦਾ ਪੀਸ, ਹਾਰਟ ਦਾ ਪੀਸ, ਸਾਰੇ ਇਹਨਾਂ ਨੇ ਛੋਟੇ ਛੋਟੇ ਪੀਸ ਲਏ ਸੀ, ਤਾਂ ਪਤਾ ਲੱਗਾ ਵੀ ਇਹਦੇ ਅੰਦਰ ਹੀ ਆ ਸਭ ਕੁਛ। ਹਾਂਜੀ।
ਤੁਸੀਂ अ, आ- आपको फिर क्या, क्या मतलब कि आप इससे शॉक्ड हो या आपने आपको लगता है कि मम्मा ने ठीक किया?
शौक सर इस वजह से हूँ, नहीं नहीं, शौक नहीं हूँ मैं, बस इस वजह से हूँ कि वो जल्दी चला गया।
नहीं, मतलब डेथ तो अ,
एक ये है कि मेरे जिस दिन मम्मा यहाँ पे उसको लेके आए अठारह तारीख को, तो साढ़े पाँच बजे लेके आए थे, ट्रीटमेंट इसका ग्यारह बजे शुरू हुआ, बारह बज के कुछ मिनट में इसकी डेथ हो गई। पीजी वालों ने कोई अच्छे से ना ट्रीटमेंट किया, सिर्फ एक गले की वो बदली, वो भी ब्लॉक करी। मम्मी वहाँ से घर से मतलब चेंज शिक्षण करके लाए थे, तब भी ठीक थी। जैसे यहाँ आए तो कहते कि वो ब्लॉक्ड है। इस वजह से थोड़ा शॉक्ड हूँ। ट्रीटमेंट इन्होंने एक पैसे का भी नहीं दिया। इन्होंने टेस्ट वगैरह M R I, C T scan सब लिखवा लिया, बट वो उसकी पेमेंट भी ले ली, बट इन्होंने वो टेस्ट नहीं किए। उतनी देर में उसकी डेथ हो गई। और मैं यहाँ खुश हूँ कि वो उसकी आंखों से कोई और देखेगा।
ਇੱਕ ਪਾਸੇ ਪਰਿਵਾਰ ਬਹੁਤ ਦੁਖੀ ਹੈਗਾ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਟਾਈਮ ਤੇ ਜੇ ਉਹਨਾਂ ਦੇ ਬੱਚੇ ਨੂੰ ਇਲਾਜ ਮਿਲ ਜਾਂਦਾ ਤੇ ਸ਼ਾਇਦ ਅੰਕੁਸ਼ ਜਿਹੜਾ ਅੱਜ ਉਹਨਾਂ ਦੇ ਵਿੱਚ ਹੁੰਦਾ, ਜਾਂ ਘੱਟੋ ਘੱਟ ਇੱਕ ਹੋਪ ਹੁੰਦੀ ਕਿ ਸ਼ਾਇਦ ਉਹ ਉਹਨੂੰ ਕਿਤੇ ਨਾ ਕਿਤੇ ਜਿਹੜਾ ਹੈ ਉਹ ਅੱਜ ਅ, ਸ਼ਾਇਦ ਵਾਪਸ ਮੋੜ ਲਿਆਂਦੇ, ਉਹਦੀ ਜ਼ਿੰਦਗੀ ਜਿਹੜੀ ਉਹ ਵਾਪਸ ਆ ਸਕਦੀ। ਪਰ ਹੁਣ ਅੰਕੁਸ਼ ਨਹੀਂ ਰਿਹਾ। ਕਹਿੰਦੇ ਬਹੁਤ ਹੀ ਜ਼ਿਆਦਾ ਹੋਣਹਾਰ ਬੱਚਾ ਸੀਗਾ। ਮਦਰ ਜਿਹੜੇ ਨੇ ਉਹ ਇਕੱਲੇ ਹੀ ਬੱਚਿਆਂ ਨੂੰ, ਚਾਰ ਬੱਚਿਆਂ ਨੂੰ ਉਹਨਾਂ ਨੇ ਪਾਲਿਆ ਹੈ, ਬੇਟੇ ਨੇ ਚਾਰੋਂ। ਪਰ ਮਾਂ ਦਾ ਜਿਗਰਾ ਦੇਖੋ ਕਿੰਨਾ ਵੱਡਾ ਹੈ ਕਿ ਉਹਨਾਂ ਨੇ ਅਠਾਈ ਸਾਲ ਦੇ ਆਪਣੇ ਪੁੱਤ ਦੀ ਜਿਹੜੇ ਅੱਖਾਂ ਨੇ ਉਹ ਡੋਨੇਟ ਕਰ ਦਿੱਤੀਆਂ ਔਰ ਹਜੇ ਵੀ ਉਹੀ ਹੋਪ ਕਰਦੇ ਨੇ, ਕਿਉਂਕਿ ਐਡਵਾਂਸ ਟੈਕਨੋਲੋਜੀ ਜਿਸ ਤਰੀਕੇ ਦੇ ਨਾਲ ਹੋ ਗਈ ਕਿ ਦੋ ਤੋਂ ਚਾਰ ਲੋਕਾਂ ਨੂੰ ਉਹਨਾਂ ਦੀਆਂ ਅੱਖਾਂ ਜਿਹੜੀਆਂ ਲੱਗ ਸਕਦੀਆਂ, ਤੇ ਉਹ ਸਿਰਫ ਇੰਨੀ ਹੀ ਉਹਨਾਂ ਦੀ ਦਰਕਾਰ ਜਾਂ ਮਨ ਦੀ ਇੱਕ ਇੱਛਾ ਹੁਣ ਰਹਿ ਗਈ ਹੈ ਕਿ ਬੱਚਾ ਤਾਂ ਨਹੀਂ ਰਿਹਾ, ਉਹਦਾ ਵੀ ਅਸੀਂ ਜਿਹੜਾ ਹੈਗਾ ਹੁਣ ਉਹ ਸੰਸਕਾਰ ਕਰ ਦਿੱਤਾ, ਉਹ ਦੁਨੀਆ 'ਚ ਮਿੱਟੀ 'ਚ ਮਿੱਟੀ ਲੀਨ ਹੋ ਗਈ ਹੈ। ਪਰ ਬਾਵਜੂਦ ਉਸ ਦੇ ਉਹ ਕਹਿੰਦੇ ਕਿ ਜਿਹੜੇ ਵੀ ਲੋਕਾਂ ਨੂੰ ਉਹਨਾਂ ਦੀਆਂ ਅੱਖਾਂ ਲੱਗਣ, ਉਹ ਘੱਟੋ ਘੱਟ ਸਾਨੂੰ ਇੱਕ ਵਾਰੀ ਦੇਖ ਲੈਣ, ਤਾਂ ਕਿ ਅਸੀਂ ਉਸ ਚੀਜ਼ ਦਾ ਸਕੂਨ ਲੈ ਸਕੀਏ ਕਿ ਉਹ ਅੱਖਾਂ ਜਿਹੜੇ ਸਾਡੇ ਬੇਟੇ ਦੀਆਂ ਅੱਖਾਂ ਉਹ ਸਾਨੂੰ ਅੱਜ ਵੀ ਦੇਖ ਰਹੀਆਂ ਔਰ ਉਹ ਜ਼ਿੰਦਾ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.